ਇੱਥੋਂ ਦੇਖਾਂਗੇ ਹੁਣ Long Coat. ਹੁਣ XL size ਪਾਇਆ ਆ, ਠੀਕ ਆ। ਆ ਥੋੜਾ ਵੈਸੇ ਲੂਜ਼ ਹੀ ਚਾਹੀਦਾ ਆ, ਨਾਲੇ ਲੂਜ਼ ਹੀ ਥੋੜਾ ਚਾਹੀਦਾ ਹੈ। ਇਹ ਸੋਹਣਾ ਲੱਗਦਾ। ਇਹਦੀ ਪੋਕਟ ਕਿੱਦਾਂ? ਪੋਕਟ, ਹਾਂ, ਪੋਕਟ ਵੈਸੇ ਮੋਬਾਈਲ ਮੋਬਾਈਲ ਵਗੈਰਾ। ਬਟਨ ਨਹੀਂ ਬੰਦ ਹੁੰਦੇ ਇਹਦੇ, ਇਹ ਗੱਲ ਸਹੀ ਹੈ। ਬਟਨ ਕਰਤੇ ਬੰਦ। ਇਹਦੀ ਪੋਕਟ ਜਿਹੜੀ ਠੀਕ ਹੈ, ਇਹ ਵੇਖ ਲੈ ਇੱਕ ਵਾਰੀ, ਮੋਬਾਈਲ ਵਗੈਰਾ ਪੈ ਜੂ ਹਨਾ। ਚੱਲ ਸਹੀ ਹੈ ਫਿਰ। ਇਹਦੇ ਵਿੱਚ ਇੱਕ ਆ ਫਰਜੀ ਵਾਲਾ ਆਉਂਦਾ ਆ, ਇਹ ਦੇਖਿਆ ਹੈ। ਹੁਣ ਭੂਸ਼ਣ ਬੋਲਣ ਡਿਆ, ਭੂਸ਼ਣ ਮਗਰ ਬੋਲਣ ਡਿਆ ਬੈਗ 'ਚ। ਲੈ ਵੀ ਬਣ ਗੱਲ। ਭਾਜੀ ਹੁਣੀ ਨਾ ਜੁੱਤੀ ਲੈਣ ਵਾਸਤੇ ਗਏ ਹੁਣ ਸੰਦੀਪ ਵਾਸਤੇ, ਪਤਾ ਨਹੀਂ ਕਿਹੜੀ ਦੂਜੀ ਦੁਕਾਨ ਤੇ, ਤੀਜੀ ਤੋਂ ਪਤਾ ਨਹੀਂ ਹੁਣ। ਇਹ ਦੁਕਾਨ ਤੇ ਸੰਦੀਪ ਨੇ ਜੁੱਤੀ ਲੈ ਕੇ ਦਿੱਤੀ ਹੈ ਮੰਮੀ ਨੂੰ। ਆਹ ਦੇਖੋ ਪਹਿਲੀ ਮੰਮੀ ਤੇਰੀ ਕਿਹੜੀ ਜੁੱਤੀ ਆ? ਆਹ ਆ, ਇਹੋ ਹੀ ਆ। ਚੱਲ ਸਿੰਪਲ ਜੀ ਨਾ, ਘਰ ਪਾਉਣ ਵਾਸਤੇ ਤਾਂ ਕਿਰਨ ਦੀਦੀ ਤੱਕ, ਕਿਰਨ ਦੀਦੀ ਵੱਲ ਵੀ ਜਾਣਾ ਹੋਵੇ ਤਾਂ ਬੰਦਾ ਪਾ ਕੇ ਜਾ ਸਕਦਾ। ਗੱਡੀ ਇੱਧਰ ਨੂੰ ਲੈ ਕੇ ਘੁਮਾ ਕੇ ਲਿਆਓ, ਸ਼ੇਰ ਦੀ ਗੱਡੀ ਘੁਮਾ ਕੇ ਲਿਆਓ ਬਈ। ਆ ਇਹ ਮੂੰਹ ਮੇ ਬਣਾਉਂਦੀ
ਬੜੀ ਖੁਸ਼ ਹੁੰਦੀ ਜਦੋਂ ਵੇਖੋ ਨਾ।
ਐਨ ਵੇਖੋ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਰੈਡੀ ਸ਼ੈਡੀ ਹੋ ਗਏ ਆ, ਸੰਦੀਪ ਵੀ ਹੋ ਗਏ ਨੇ ਰੈਡੀ। ਤੇ ਸੋ ਅੱਜ ਚੱਲੇ ਆ ਸੰਦੀਪ ਵਾਸਤੇ Long Coat ਦੇਖਣ ਵਾਸਤੇ। ਤੇ ਜੇ ਸੰਦੀਪ ਨੂੰ ਪਸੰਦ ਆਏਗਾ, ਉਸ ਤੋਂ ਬਾਅਦ ਫਿਰ ਡੈਡੀ ਮੰਮੀ ਹੁਣਾਂ ਨੂੰ ਲੈ ਕੇ ਦੇਵਾਂਗੇ। ਤੇ ਫਿਰ ਆਪਾਂ ਜਾਵਾਂਗੇ ਆਪਣੇ ਪਿੰਡ ਗੇੜੀ ਸ਼ੇੜੀ ਲਾਉਣ ਤੇ Long Coat ਪਾ ਕੇ, ਹੋਰ ਤਾਂ ਅਸੀਂ ਕਿਤੇ ਜਾਣਾ ਨਹੀਂ ਕਿ ਨਹੀਂ ਵੀ। ਤੇ ਇੱਕ ਸੂਟ ਜਿਹੜਾ ਹੀ ਆ, ਉਹ ਮੰਮੀ ਹੁਣਾਂ ਨੇ ਇਹਨੂੰ ਪੈਸੇ ਦਿੱਤੇ ਸੀਗੇ ਤੇ ਲੋਹੜੀ ਦੇ ਇਹਨੇ, ਲੋਹੜੀ ਦਾ ਹੀ ਨਾ, ਹਾਂ, ਲੋਹੜੀ ਦੇਣ ਵਾਸਤੇ ਇਹਨੂੰ ਪੈਸੇ ਦੇ ਦਿੱਤੇ ਸੀਗੇ। ਤੇ ਮੈਂ ਤੇ ਲੈ ਲਿਆ ਸੂਟ, ਇਹਦਾ ਆਪਣਾ ਰਹਿ ਗਿਆ, ਹੁਣ ਇਹ ਵੀ ਲੈ ਆਊਗੀ ਅੱਜ ਜਾ ਕੇ। ਤੇ ਸੋ ਆਪਾਂ ਹੋਰ ਤਾਂ ਕਿਤੇ ਜਾਣਾ ਨਹੀਂ, ਬਸ ਭੂਸ਼ਣ ਜਿੰਦਾਬਾਦ, ਉਹਦੇ ਕੋਲ ਚੱਲ ਜਾਣਾ। ਤੇ ਚੱਲੇ ਆ, ਗੁੜੀਆ ਸੁੱਤੀ ਆ। ਪਤੰਗਾਂ ਪਈਆਂ ਕੱਲ੍ਹ ਦੀਆਂ, ਡਿੱਗੀ ਦੇ ਵਿੱਚੋਂ ਕੱਢੀਆਂ ਨੇ ਤੇ ਇਹ ਕੱਢਦੀ। ਉਹ ਲੈ ਪੂਜਾ ਆ ਗਈ, ਹਰਸ਼ ਆਇਆ। ਲੋਕੀ ਗੁੱਡੇ ਚੰਗੇ ਖਾਂਦੇ ਰਸਤੇ ਦੇ ਵਿੱਚ ਹੈ। ਉੱਥੋਂ ਸੰਦੀਪ ਵੀ ਕਹਿੰਦੀ ਮੈਂ ਉੱਥੋਂ ਹੀ ਗਰਮ ਸੂਟ ਜਿਹੜਾ ਉੱਥੋਂ ਲੈ ਲੈਣਾ ਵਾ, ਨਹੀਂ ਤੇ ਅੱਗੇ ਤੇ ਬਾਲੇ ਦੀ ਹੱਟੀ ਤੋਂ ਲੈਂਦੇ ਹੁੰਦੇ ਉਹਨਾਂ ਦੇ ਅਜੇ ਉਹ ਕੱਪੜੇ ਆਏ ਨਹੀਂ ਆ, ਸੋਮਵਾਰ ਤੇ ਸੋਮਵਾਰ ਸਟਾਕ ਹੁੰਦਾ ਉਹਦੇ ਕੋਲੋਂ। ਤੇ ਹੁਣ ਭੂਸ਼ਣ ਕੋਲੋਂ ਦੇਖ ਲਵਾਂਗੇ। ਮੇਰੇ ਮੂੰਹ 'ਚ ਰੇਨਕੋਟ ਨਿਕਲ ਚੱਲੇ ਸੰਦੀਪ, ਐ Long Coat ਕਹਿਣਾ ਇਹਨੇ, ਰੇਨਕੋਟ ਕਹਿਣ ਲੱਗਾ ਵਾ ਅੱਗੇ। ਗੁੜੀਆ ਦੀ ਮੈਡੀਸਨ ਲੈ ਲਈ ਰਸਤੇ ਦੇ ਵਿੱਚੋਂ, ਰਵਿੰਦਰ ਹਸਪੀਟਲ ਦੇ ਸਾਹਮਣੇ ਤੁਹਾਨੂੰ ਦੱਸਿਆ ਸੀ, ਜਦੋਂ ਆਪਾਂ ਅੰਕਲ ਹੋਣਾ ਕੋਲ ਮੈਡੀਸਨ ਲੈਂਦੇ ਆ, ਉਹਦੇ ਕੋਲੋਂ ਆਪਾਂ ਨੇ ਮੈਡੀਸਨ ਲੈਣੀ, ਹੋਰ ਕਿਤੇ ਵੀ ਨਹੀਂ, ਕਿਉਂਕਿ ਹਰਗੁਣ ਨੂੰ ਉੱਥੋਂ ਅਰਮਾਨ ਆ ਜਾਂਦਾ ਬਹੁਤ ਵਧੀਆ। ਤੇ ਹੁਣ ਜਾ ਰਹੇ ਆ ਭੂਸ਼ਣ ਕੋਲ। ਜੇ ਮਾਰਕੀਟ ਦੇ ਵਿੱਚ ਰਸ਼ ਹੀ ਬੜਾ ਵਾ ਗੱਡੀ ਲਾਉਣਾ ਤੇ ਬਸ ਆਹ ਮੇਰੇ ਵਾਲੀ ਗੱਡੀ ਲੱਗ ਗਈ ਇੱਥੋਂ, ਹੁਣੇ ਜੇ ਗੱਡੀ ਇੱਕ ਨਿਕਲ ਗਈ ਤੇ ਹੁਣ ਲਾਤੀ ਆਪਣੀ। ਕੋਈ ਜਗ੍ਹਾ ਨਹੀਂ ਹੈਗੀ ਉੱਧਰ। ਕੀ ਹਾਲ ਬਣ ਡਿਆ ਜੋ ਉੱਧਰਲੀ ਸਾਈਡ ਸਾਰੇ ਫੁੱਲ ਬਟਾ ਫੁੱਲ ਹੋਇਆ ਪਿਆ ਕੰਮ, ਵੇਖੋ ਚਾਰੇ ਬੰਨੇ ਕੰਮ ਔਖਾ ਬਹੁਤ ਜ਼ਿਆਦਾ। ਆਹ ਵੇਖੋ ਇੱਧਰ ਵੀ ਸਭ ਲੱਗੀਆਂ, ਕੋਈ ਵੀ ਜਗ੍ਹਾ ਨਹੀਂ ਖਾਲੀ।
ਆਹ ਮੰਮੀ ਨੇ ਮੰਗਵਾਈ ਧਾਗਾ ਪਾਉਣ ਵਾਲੀ ਮਸ਼ੀਨ 'ਚ ਧਾਗਾ ਇੰਨਾ ਪੈ ਜਾਂਦਾ ਨਾ। ਭੂਸ਼ਣ ਕਹਿਣ ਲੱਗਣੇ ਤਾਂ ਸਾਰਾ ਬਟਾਲਾ ਆਣ ਕੇ ਇੱਥੇ ਵੜ ਗਿਆ ਹੁੰਦਾ। ਬੱਲੇ ਬੱਲੇ ਬੱਲੇ, ਵੇਖ ਰਸ਼ ਕੁਰਬਲ ਕੁਰਬਲ ਹੋਣ ਡਈ ਨੇ। ਇੱਧਰ ਸੰਦੀਪ ਦੇਖਣ ਡੇ ਨੇ ਗਰਮ ਸੂਟ। ਇੱਧਰ ਵੀ ਬਹੁਤ ਰਸ਼ ਹੈ, ਅੱਤ ਹੋਈ ਪਈ। ਇਹਨੂੰ ਕਿਹਾ ਥੋੜਾ ਵਧੀਆ ਚ ਦਿਖਾਓ। ਆਹ ਸ਼ਾਲ ਉਦਾਂ ਹੌਲਾ ਹੀ ਹੈ ਹਨਾ, ਇਹ ਠੀਕ ਹੈ।
ਹਾਂ, ਇਹ ਆ ਜਾਏਗਾ ਤੈਨੂੰ, ਉੱਪਰੋਂ ਆ ਗਿਆ ਨਾ, ਜੇ ਉਹ ਚੀਜ਼ ਆ ਗਈ ਤੇ ਫਿਰ ਉਹ ਵੀ ਚੀਜ਼ ਆਏਗੀ।
ਇਹਨਾਂ ਗਰਮ ਸੂਟ।
ਨਹੀਂ,
ਸੰਦੀਪ ਕਹਿੰਦੀ ਇੱਥੇ ਵੈਰਾਈਟੀ ਹੈ ਨਹੀਂ ਇਹਦੇ ਵਿੱਚ, ਹੈ ਨਹੀਂ ਵੈਰਾਈਟੀ। ਹਾਂ, ਆਪਾਂ ਦੂਜੇ ਨਾ ਕੋਈ ਲਾ ਕੇ ਲੈ ਜੇ ਆੜ ਪੈਸਿਆਂ ਵਾਲੇ ਚ। ਲੈ ਆ ਕੇ ਕੰਬਲ।
ਕੋਟਰਾਈਜ਼ ਦਾ ਵੀ ਲੈ ਲਾ, ਕੋਟਰਾਈਜ਼ ਉਹ।
ਚਲੋ ਕੋਟਰਾਈਜ਼ ਦੇ ਵਿੱਚ ਵੀ ਹੈਗੇ ਜੀ, ਚਲੋ ਉਹ ਕਰ ਲਓ।
ਆਲਾ ਆ ਚੀਜ਼ ਲੈ ਡਾਰਕ।
ਇਹ ਹੈਗਾ, ਇਹ ਦਿਖਾਇਆ, ਇਹ ਦਿਖਾਇਆ, ਆਹ ਨੀਚੇ ਪਿਆ।
ਪਰ ਆ ਵੀ ਚੀਜ਼ ਬੜੀ ਚੱਲਦੀ ਪਈ ਅੱਜ ਕੱਲ੍ਹ, ਟ੍ਰੈਂਡ ਹੈ ਕੋਟਰਾਈਜ਼।
ਚਲੋ ਆਹ ਸਟਾਲ, ਉਹ ਨਹੀਂ, ਆਹ ਪਜਾਮਾ ਸਟਾਲ ਕਿੱਥੇ ਗਿਆ ਇਹਦਾ? ਨਹੀਂ ਹੈਗਾ ਵਾ ਆਹ ਸਟਾਲ। ਬਸ ਚਲੋ ਜੀ ਕਰ ਦੋ ਆ।
ਦੀ ਨਹੀਂ।
ਲੈ ਵੀ ਬੱਲੇ ਬੱਲੇ, ਰਾਸ਼ੀ ਗੁਰਬਲ ਹੋਈ ਪਈ ਹੈ। ਹਾਂ ਹਾਂ, ਇਹ ਪ੍ਰਿੰਟ ਵਾ ਸਟਾਲ ਕੀ ਨਹੀਂ ਸਹੀ ਹੈਗਾ? ਪਲੇਨ ਚਾਹੀਦਾ ਹੈ?
ਸੋਹਣਾ ਲੱਗਾ ਉਦਾਂ ਹਨਾ।
ਹੈ ਆਹੋ ਲੈ ਲਾ।
ਥੋੜਾ ਆਹ ਸੋਹਣਾ ਨਾ।
ਸੰਦੀਪ ਕਹਿੰਦੀ ਆਹ ਵਾਲਾ ਸੋਹਣਾ ਲੱਗਾ, ਆਹ ਵਾਲਾ। ਉੱਦਾਂ ਆ ਵੀ ਕਲਰ ਪਸੰਦ ਆਇਆ, ਪਰ ਇਹ ਮੇਰੇ ਬਰਥਡੇ ਤੇ ਸੰਦੀਪ ਨੇ ਲੈ ਲਿਆ ਸੀਗਾ ਸੂਟ, ਇਹਦੇ 'ਚ ਫਰੋਕ ਜੀ ਲਈ ਸੀ।
ਤੈਨੂੰ ਕਿਹੜਾ ਕਲਰ ਸਹੀ ਲੱਗਾ ਆਪਣੇ ਅਕੋਰਡਿੰਗ ਦੇਖਣਾ।
ਇਹ ਸੰਦੀਪ ਦੇ ਸਾਈਜ਼ ਲੱਗੇ ਆ ਇੱਧਰਲੀ ਸਾਈਡ ਕੋਟ ਦੇ, ਲੌਂਗ ਕੋਟ। ਕਲਰ ਇੱਕ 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 ਪਹਿਲਾਂ ਟਰਾਈ ਕਰਕੇ ਵੇਖ ਲੈਣਾ। ਆਹੋ, ਇੱਥੇ ਦੇਖਾਂਗੇ ਹੁਣ ਲੌਂਗ ਕੋਟ ਸੰਦੀਪ ਵਾਸਤੇ। ਲੇਡੀਜ਼ ਵੈਸੇ ਸੋਹਣੇ ਆ ਯਾਰ, ਜੈਂਟਸ ਤੇ ਬਸ ਉਹੀ ਬਸ, ਬੰਦਿਆਂ ਨੂੰ ਤੇ ਉਦਾਂ ਸ਼ਦਾਈ ਬਣਾਇਆ ਤੇ ਕੱਪੜਾ ਵੀ ਸੂਟ ਵੀ ਲੇਡੀਜ਼ ਆਉਂਦੇ ਨੇ, ਬੰਦਿਆਂ ਵਾਸਤੇ ਬਸ ਸ਼ਦਾਈ ਬੰਦੇ ਦੇ। ਓਪਨ ਕਰੋ ਇਹਨਾਂ ਨੂੰ, ਟਰਾਈ ਕਰਕੇ ਦੇਖ ਲਈਏ।
ਇਹਨਾਂ ਲਈ ਲੈਣਾ ਨਾ, ਫਿਰ ਆ ਜਾਣਾ ਨੀ ਭਾਜੀ।
ਹਾਂ ਹਾਂ, ਅਰੇ ਤੁਸੀਂ ਟਰਾਈ ਕਰ ਲੈਣਾ ਨਾ ਆਪਾਂ, ਤੁਸੀਂ ਦਿਖਾ ਦਿਓ।
ਹਾਂਜੀ, ਕੋਈ ਨਹੀਂ ਕਰ ਲਓ।
ਇਹਦੇ ਚ ਕਲਰ ਕਿੰਨੇ ਆਉਂਦੇ ਨੇ?
ਕਲਰ ਦਿਖਾ ਦੇ।
ਸੰਦੀਪ ਕਹਿੰਦੀ ਇਹ ਵਾਲਾ ਟਾਈਟ ਆ, ਕੋਟੀ ਪਾਈ ਨਾ ਤਾਂ ਕਰਕੇ ਲੱਗਣ ਦਿਆ ਹਨਾ। ਉਹਦੇ ਜੇਬੇ ਦੇਖੋ ਭਲਾ, ਜੇਬੇ ਕਿਦਾਂ ਪੋਕਟ ਇਹਦੀਆਂ, ਸਹੀ ਆ, ਠੀਕ ਆ। ਹੁਣ ਐਕਸਲ ਸਾਈਜ਼ ਪਾਇਆ ਆ, ਠੀਕ ਆ। ਆ ਥੋੜਾ ਵੈਸੇ ਲੂਜ਼ ਹੀ ਚਾਹੀਦਾ ਆ, ਨਾਲੇ ਲੂਜ਼ ਹੀ ਥੋੜਾ ਚਾਹੀਦਾ ਹੈ। ਇਹ ਸੋਹਣਾ ਲੱਗਦਾ। ਇਹਦੀ ਪੋਕਟ ਕਿਦਾਂ, ਪੋਕਟ, ਹਾਂ ਪੋਕਟ ਵੈਸੇ ਮੋਬਾਈਲ ਮੋਬਾਈਲ ਵਗੈਰਾ ਬਟਨ ਨਹੀਂ ਬੰਦ ਹੁੰਦੇ ਇਹਦੇ, ਇਹ ਗੱਲ ਸਹੀ ਹੈ। ਬਟਨ ਕਰਤੇ ਬੰਦ। ਇਹਦੀ ਪੋਕਟ ਜਿਹੜੀਆਂ ਠੀਕ ਹੈ, ਇਹ ਵੇਖ ਲੈ ਇੱਕ ਵਾਰੀ, ਮੋਬਾਈਲ ਵਗੈਰਾ ਪੈ ਜੂ ਹਨਾ। ਚਲ ਸਹੀ ਹੈ ਫਿਰ। ਚਲੋ ਜੀ, ਉਹ ਵੀ ਸਾਹਮਣੇ ਓਕੇ ਹੋ ਗਿਆ।
ਮੈਂ ਕਿਹਾ ਆਹ ਵਾਲਾ ਹੀ ਲਵਾਂ ਕਿ ਬਾਹਰ ਵਾਲਾ?
ਇਹਦੇ ਵਿੱਚ ਇੱਕ ਆ ਫਰਜੀ ਵਾਲਾ ਆਉਂਦਾ ਆ, ਇਹ ਦੇਖਿਆ ਮਗਰ ਭੂਸ਼ਣ ਬੋਲਣ ਡਿਆ, ਭੂਸ਼ਣ ਮਗਰ ਬੋਲਣ ਡਿਆ ਬੈਗ 'ਚ। ਲੈ ਵੀ ਬਣ ਗਿਆ। ਉਹਦੇ ਵਿੱਚ ਕਲਰ ਆਪਸ਼ਨ ਇੱਕ ਆਹ ਆ ਵੀ ਤੇ ਇੱਕ ਆਹ ਵਾਲਾ ਕਲਰ ਆ, ਪਰ ਨਹੀਂ ਆਪਾਂ ਨੂੰ ਉਹੀ ਵਧੀਆ ਲੱਗਾ ਜਿਹੜਾ ਹੁਣੇ ਸੰਦੀਪ ਨੇ ਪਾਇਆ ਸੀਗਾ ਉਹ ਵਾਲਾ।
ਆਹ ਕਿੱਦਾਂ ਫਾਈਲ ਆਈ ਵੀ ਸਹੀ ਹੈਂ। ਇਹ ਦੱਸਣ ਡੇ ਵੀ ਜਿੰਮ ਵੇਲੇ ਪਾ ਸਕਦੇ ਹੋ ਤੁਸੀਂ। ਮੈਂ ਭੂਸ਼ਣ ਦੀ ਦੁਕਾਨ ਤੇ ਆਇਆ ਸੀਗਾ ਵੀ ਜਿੱਦਾਂ ਪਤਾ ਨਹੀਂ ਸਾਰਾ ਬਟਾਲਾ ਉੱਥੇ ਹੀ ਆ ਗਿਆ ਹੁੰਦਾ ਕਿ ਨਹੀਂ। ਬਹੁਤ ਜ਼ਿਆਦਾ ਰਸ਼, ਅੱਤ ਹੋਈ ਪਈ। ਮੈਂ ਤਾਂ ਉੱਦਾਂ ਜਾਂਦਾ ਨਹੀਂ ਉੱਪਰ, ਬਹੁਤ ਘੱਟ ਗਿਆ ਹੁਣ ਜਾਣੋਂ। ਪਹਿਲਾਂ ਜਾਂਦੇ ਹੁੰਦੇ ਕੱਪੜੇ ਲੈਣ ਵਾਸਤੇ ਉੱਪਰ ਭੂਸ਼ਣ ਹੋਣਾਂ ਦੀ ਦੁਕਾਨ ਤੇ ਉੱਪਰ, ਪਰ ਹੁਣ ਨਹੀਂ। ਤੇ ਹੁਣ ਜੇ ਅੱਜ ਗਏ ਗਏ ਤੇ ਬਹੁਤ ਰਸ਼, ਬੱਲੇ ਬੱਲੇ ਬੱਲੇ, ਅੱਤ ਹੋਈ ਪਈ, ਸਾਰਾ ਬਟਾਲਾ ਉੱਥੇ ਵੜਿਆ ਕਿ ਨਹੀਂ। ਹੈ ਤੇ ਵਧੀਆ ਨਵੀਂ ਦੁਕਾਨ ਤੇ ਆਏ ਆ ਇੱਥੇ ਸਿੰਬਲ ਚੌਂਕ, ਕੈਪ ਲੱਗੀਆਂ ਬੜੀ ਵਧੀਆ।
ਗਰਮ ਸੂਟ ਕਿਹੜੇ ਨੇ
ਹੈ ਸੋਹਣੀਆਂ ਉੱਦਾਂ ਉਹਦੀਆਂ ਕੈਪ।
ਉਹਨਾਂ ਦੇ ਵੀ।
ਇਹ ਡਬਲ ਸ਼ੇਡ ਆ ਨਾ ਆਪਣਾ। ਇਹਦੇ ਵਿੱਚ ਇੱਕ ਆ।
ਕਲਰ ਕਿਹੜਾ?
ਆਹ ਵੇਖ ਲਾ, ਆਹ ਵਾਲੀ।
ਆਹ ਤੇ ਅੱਗੇ ਹੈਗਾ ਕਲਰ।
ਆਹ ਸੱਚੇ ਹੈਗੀ, ਹਾਂ ਸੇਮ। ਚਲੋ ਵੇਖ ਲੈ, ਇਹੋ ਲੈ ਲਾ, ਲੈ ਲੈ, ਲੈ ਲਾ।
ਇਹੀ ਲੈਣਾ।
ਸਿੰਬਲ ਚੌਂਕ ਆਏ ਸੀ ਇੱਥੇ, ਸੰਦੀਪ ਨੂੰ ਫਿਰ ਪਸੰਦ ਨਹੀਂ ਆਇਆ ਤਾਂ ਨਾ ਹੀ ਕੱਪੜਾ ਉਹ ਵਾਲਾ ਹੈਗਾ ਸੀ, ਫਿਰ ਹੋਰ ਨਹੀਂ ਸੀਗਾ ਤੇ ਕੈਪ ਲੈ ਲਈ ਇੱਕ ਜਿਹੜੀ ਹੁਣ ਇਹਨੇ ਵੇਅਰ ਕੀਤੀ ਸੀ, ਪਾਈ ਸੀਗੀ। ਚਲੋ ਚੱਲੀਏ ਜੀ।
ਨਾ ਸਟੋਰ।
ਇਹ ਨਵੀਂ ਦੁਕਾਨ ਤੇ ਆਏ ਆ, ਬਾਲੇ ਦੇ ਸਾਹਮਣੇ, ਬਾਲੇ ਦੀ ਦੁਕਾਨ, ਉਹਦੇ ਸਾਹਮਣੇ ਦੁਕਾਨ ਆ, ਸਵਰਨੇ ਦੀ ਹੱਟੀ ਦੇ ਸਾਹਮਣੇ।
ਪਤਾ ਨੀ ਕਿਹੜਾ।
ਹੈ ਤੇ ਛੋਟੀ ਜਿਹੀ ਆ ਪਰ ਵੇਖੋ ਵੈਰਾਈਟੀ, ਵੈਰਾਈਟੀ ਵੀ ਕਾਫੀ ਵੈਸੇ।
ਕਿਹੜਾ ਵਾਲਾ? ਆ ਚੀਜ਼ ਓਨਲੀ ਟੋਪ ਹੈ, ਫੇਰ ਬੋਲ।
ਉੱਪਰ। ਇਹ ਇਸ ਤਰ੍ਹਾਂ ਦੇ ਵਿੱਚ
ਉਹਦੇ ਚ ਇੱਕ ਅੱਧਾ ਪੀਸ ਪਿਆ ਹੈ ਵਧੀਆ ਵਿੱਚ। ਆਪਾਂ ਨਾ ਸੀਜ਼ਨ ਓਵਰ ਕਰਦੇ ਪਏ ਆ, ਨਹੀਂ ਤਾਂ ਸਾਡੇ ਕੋਲ ਵੈਰਾਈਟੀ ਬਥੇਰੀ ਹੁੰਦੀ ਆ।
ਇਹ ਕੱਲਾ ਕੁੜਤਾ ਹੀ ਹੈ ਨਾ?
ਇਹ ਕੱਲੀ ਉਹ ਮਿੱਡੀ ਆ। ਸਟਾਰਟਿੰਗ ਤੇ ਤੁਹਾਨੂੰ ਪੀਸ ਵਧੀਆ ਮਿਲ ਜਾਇਆ ਕਰਨਗੇ। ਇਹ ਤਾਂ ਮੇਰੇ ਕੋਲ ਪਹਿਲੀ ਵਾਰੀ ਆਇਆ ਨਾ, ਮੇਰੇ ਕੋਲ ਪਹਿਲੀ ਵਾਰੀ ਆਇਆ।
ਇਹ ਠੰਡਾ। ਹਾਂਜੀ ਹਾਂਜੀ, ਹਾਂ ਪਹਿਲੀ ਵਾਰੀ ਆਇਆ।
ਨਾਲ ਲੋਅਰ ਮਿਲ ਜਾਏਗਾ।
ਅੱਛਾ, ਇਹਦੇ ਆ ਬਣੀ ਹੋਈ ਆ, ਪੋਕਟ ਜਿਹੀ ਬਣੀ ਹੋਈ ਆ। ਇਹ 700 ਦੇ ਦੋ?
ਆਹੋ।
ਅੱਛਾ, ਆਹ ਵਾਲੇ 700 ਦੇ ਦੋ ਹੈ।
ਨਹੀਂ, ਕੈਪ ਜਿਹਦੇ ਉੱਪਰ ਕੈਪ ਵੀ ਬਣੀ ਹੁੰਦੀ ਹੈ
ਅੱਛਾ,
ਚੱਲ ਕਰਾ ਦਾਂਗਾ।
ਕੈਪ।
ਮੈਨੂੰ ਸਮਝ ਗਿਆ, ਕੋਰੀਅਨ ਡਿਜ਼ਾਈਨ ਮੰਗਦੇ ਪਏ, ਉਹ ਮੇਰੇ ਕੋਲ ਆਇਆ ਨਹੀਂ ਸੀਗਾ।
ਇਹਦੇ ਚ ਬਲੈਕ।
ਇੱਕ ਮਿੰਟ।
ਆਹ ਵੇਖੋ, ਆਹ ਦਿਖਾਓ।
ਨਹੀਂ ਵੈਸੇ।
ਨਹੀਂ, ਇਹ ਨਹੀਂ ਸਹੀ। ਘੁੰਮ ਘੁਮਾ ਕੇ ਆਪਾਂ ਫੇਰ ਪਹੁੰਚ ਗਏ ਵੇਖ ਲਓ ਉਸੇ ਦੁਕਾਨ ਤੇ ਹੀ ਹੈ।
ਵਧੀਆ ਕੀਤਾ ਜੀ।
ਕਾਫੀ ਤੇ ਮੈਨੂੰ ਲੱਗਦਾ ਜੇ ਸੇਲ ਹੋ ਕੇ ਦਿੱਤਾ ਹੀ, ਕਾਫੀ ਕਲਰ ਦਿੱਤਾ ਪਿਆ ਵੈਲਵਟ ਚ।
ਲੈ ਵੀ ਸੇਲ ਕਰਤਾ ਕਿ ਨਹੀਂ? ਆਹ ਵੇਖੋ, ਆਹ ਕਿਹੜਾ ਕਲਰ ਹੈ? ਆਹ ਭਾਜੀ ਕਿਹੜਾ ਕਲਰ ਹੁੰਦਾ?
ਇਹ ਵੀ ਤਾਂਬਾ ਜਿਹਾ ਕਲਰ, ਮਸਟਰਡ ਕਲਰ।
ਆਹ ਤਾਂਬਾ ਕਲਰ।
ਹਾਂ ਬੋਲੋ।
ਚਲੋ ਜੀ, ਆਹ ਕਰ ਦੋ ਪੈਕ।
ਉਹ ਇੰਨਾ ਪਿਆਰਾ ਪੀਸ ਹੈਗਾ ਇਹਦਾ ਤੁਸੀਂ। ਆਹ ਜੀ, ਵਧੀਆ ਸਟੋਲ ਲੱਗਿਆ ਨਾਲ ਇਹਦੇ। ਪੀਸ ਬਹੁਤ ਪਿਆਰਾ ਵਾ, ਕਲਰ ਉਹੀ ਜਿਹੜਾ ਤੁਸੀਂ ਮੰਗਣ ਡਏ ਹੋ।
ਲੈ ਵੀ।
ਫਿਰ ਉਹੀ ਦੇ ਦਿਆਂ ਕੋਟ ਸੈੱਟ ਹੀ। 4.5 ਜੀ।
ਇਹ ਵੀ ਆ ਗਿਆ ਪਸੰਦ ਆ ਸੰਦੀਪ ਨੂੰ ਸੂਟ। ਲੈ ਜੀ, ਇਹ ਕਰ ਦਿਓ।
ਅੰਕਲ ਜੀ, ਲੋਹੜੀ ਦੇ ਦੋ।
ਥੋੜੀ ਦੀ ਗੱਲ ਹੈ।
ਅੰਕਲ, ਅਸੀਂ ਅੱਜ ਲੈਣਾ, ਅਸੀਂ ਉੱਧਰ ਨਹੀਂ ਜਾਣਾ ਕੱਲ।
ਸ਼ਾਬਾਸ਼, ਲੋਹੜੀ ਲੈਣ ਵਾਸਤੇ ਆਈਆਂ ਗੁੱਡੀਆਂ। ਠੀਕ ਆ, ਆ ਗਿਆ ਪਸੰਦ? ਚਲੋ ਜੀ, ਠੀਕ ਆ ਜੀ।
ਉਹਨੂੰ ਵੀ ਦੇ।
ਠੀਕ ਆ।
ਉਹਦਾ ਸੇਲ ਹੋ ਗਿਆ ਨਹੀਂ। ਆਹ ਦੇਖੋ, ਸ਼ਰਟ ਬਾਜੂ ਦੇ ਉੱਤੇ ਵੀ ਜੇ, ਨਾਲ ਸਟੋਲ ਦੇਖੋ ਇਹਦਾ ਕਿਤੇ। ਬੜਾ ਭਾਰਾ ਸਟੋਲ, ਵਧੀਆ ਸਟੋਲ ਬਣਿਆ ਦਾ ਜੀ। ਆ ਪੀਸ ਵਿੱਚ ਹੀ ਕਿਤੇ ਆਇਆ, ਓਕੇ, ਉਹ ਵੀ ਵਧੀਆ ਕਲਰ ਹੈ, ਮਹਿੰਦੀ ਵਾਲਾ ਵੀ। ਇਹ ਨਾਲ ਦੇ ਪਲਾਜ਼ੋ। ਆਹ ਕਰਨਾ ਦੇਖ ਲਓ, ਨਹੀਂ ਤੇ ਇਹ ਤੇ ਹੈ ਹੀ ਹੈ ਨਾ।
ਫਾਇਦਾ ਨਹੀਂ ਕੋਈ ਵੇਖਣ ਦਾ, ਆਹ ਠੀਕ ਤੇ ਹੈਗਾ ਜਿਹੜਾ ਲਿਆ, ਹਾਂ ਫੜਿਆ।
ਚੀਜ਼ ਵਧੀਆ ਬਣੀ ਬਾਕੀ ਜਿੰਨਾ ਅਸੀਂ ਜ਼ਿਆਦਾ ਵੇਖਾਂਗੇ ਨਾ, ਓਨਾ ਪਸੰਦ ਕਰਨਾ ਮੁਸ਼ਕਿਲ ਹੁੰਦਾ ਵਾ।
ਸਹੀ ਤੇ ਹੈਗਾ। ਹੋਰ ਕੀ।
ਇਹ ਚੀਜ਼ ਪਾਏ ਤਾਂ ਰੋਹਬ ਹੈ, ਤੁਹਾਡੇ ਵੱਲ ਵੇਖ ਕੇ ਆਪਣੇ ਆਪ ਹੀ ਲੋਕਾਂ ਨੇ ਮੰਗਣੇ।
ਇਹਦੇ ਚ ਕਲਰ
ਸਿੱਧੀ ਜਿਹੀ ਗੱਲ ਵਾ।
ਹੋਰ ਕੀ, ਪਰ ਇਹ ਵੀ ਗਾਂਹ ਲਿਆਇਓ ਨਾ ਤੁਸੀਂ।
ਪਾਏ ਆ ਤੇ।
ਨਹੀਂ, ਹੁਣ ਤੁਸੀਂ ਲਿਆਇਓ ਨਾ ਗਾਂਹ, ਆਖਣ ਨਹੀਂ ਬਸ ਹੁਣ ਮੁੱਕ ਗਿਆ ਹੁਣ।
ਇਹ ਤੇ ਲਿਆ ਕੇ ਆਣਾ ਹੀ ਨਹੀਂ ਤੇ।
ਲੈ ਵੀ।
ਇਹ ਤੇ ਲਿਆਣਾ ਹੀ ਨਹੀਂ। ਠੀਕ ਹੈ ਜੀ।
ਇਹ ਚ ਕਲਰ ਹੈਗੇ ਵੈਸੇ?
ਸਿੰਗਲ ਇੱਕੋ ਹੀ ਪੀਸ ਹੈ, ਮਹਿੰਦੀ ਕਲਰ, ਬੜਾ ਪਿਆਰਾ ਕਲਰ।
ਲੈ, ਚੁਣ ਕੇ ਲਿਆਂਦਾ ਤੇਰੇ ਵਾਸਤੇ ਸਪੈਸ਼ਲ ਭਾਜੀ ਹੁਣਾਂ ਨੇ।
ਆਹ ਵਾਲੇ ਚ ਕੱਪੜੇ ਚ ਵੀ ਦਿਖਾਏ।
ਹੈਂ?
ਇਸ ਤਰ੍ਹਾਂ ਦੇ ਕੱਪੜੇ ਦੇ ਵਿੱਚ ਹੈਗੇ ਨਾ ਤੁਹਾਡੇ?
ਖਤਮ ਹੋ ਗਏ, ਚਲੇ ਗਏ ਲੋਕਾਂ ਦੇ ਘਰਾਂ 'ਚ।
ਹੁਣ ਸੀਜ਼ਨ ਵੀ ਆਪਣਾ।
ਅੱਗੋਂ ਹੁਣ ਥੋੜੀ ਧੁੱਪ ਜਿੱਦਾਂ ਲੱਗਣੀ ਚਾਲੂ ਹੋਈ ਨੀ, ਫਿਰ ਥੋੜਾ ਮੁਸ਼ਕਿਲ ਹੋ ਜਾਣਾ ਨਾ। ਉਹ ਵੀ ਫਰਕ ਪੈ ਜਾਂਦਾ ਵਾ।
ਆ ਹੁਣ ਮੁੜ ਕੇ ਸੰਦੀਪ ਨੇ ਵੀ ਕਰ ਲਿਆ ਹੀ ਆ ਪਸੰਦ ਫਿਰ, ਹੈਂ।
ਬਾਕੀ
ਤੇ ਮੁੜ ਘੜ ਵੇਲੇ ਘੁੰਮ ਘੁੰਮ ਆ ਕੇ ਆਪਾਂ ਉਸੇ ਹੀ ਦੁਕਾਨ ਦੇ ਉੱਤੇ ਆਏ ਜਿੱਥੋਂ ਮਤਲਬ ਆਪਾਂ ਸ਼ਾਪਿੰਗ ਬਹੁਤੀ ਕਰਦੇ ਆਂ, ਬਾਲੇ ਦੀ ਹੱਟੀ ਤੇ।
ਸਾਰੇ ਸੇਲ ਹੋ ਗਏ, ਫਿਰ ਇੱਕ ਦੋ ਰਹਿ ਗਏ।
ਹੋਰ ਕੀ, ਤੇ ਮਿਲ ਗਿਆ ਫਿਰ ਆਪਾਂ ਨੂੰ। ਕਹਿੰਦੀ ਇਹ ਸਹੀ ਨਹੀਂ, ਸੰਦੀਪ ਕਹੀ ਇਹ ਸੂਟ ਨਹੀਂ ਸਹੀ। ਮੈਂ ਕਿਹਾ ਲੈ, ਸਭ ਨਾਲੋਂ ਵਧੀਆ ਸੂਟ ਹੈ ਹੀ ਇਹੋ ਹੀ, ਇਹ ਤੋਂ ਉੱਤੇ ਹੈ ਹੀ ਕੁਛ ਨਹੀਂ। ਹਾਂ ਲਓ, ਅੱਜ ਦੁਕਾਨ ਵੇਖ ਲਓ, ਸਿੰਬਲ ਚੌਂਕ ਤੋਂ ਮਤਲਬ ਪਿਛਲੀ ਸਾਈਡ ਆਈ ਦਾ ਗੁਰਦਾਸਪੁਰ ਰੋਡ ਤੇ, ਤੇ ਬਾਲੇ ਦੀ ਹੱਟੀ ਜੀ ਆ ਉਹ ਸਾਹਮਣੇ। ਤੇ ਆ ਜੀ। ਆ ਛੁੱਟੂ ਆ ਗਈ, ਛੁੱਟੂ ਟਾ ਲੈ। ਇਹ ਕਾਂਡਿਆ ਆਏ ਮੰਮੀ ਲਿਆਂਦਾ ਕੋਟ, ਵੇਖੀ ਮੈਂ ਚੰਗਾ ਹੈ।
ਉਹ ਮੇਰਾ ਕੋਟ।
ਆ ਵੀ ਲਿਆਂਦਾ, ਸੋਹਣਾ ਹੈ।
ਰੁਕ ਜਾ, ਉਹ ਕੱਪੜਾ।
ਤੇਰੇ ਵਾਲੇ।
ਹਾਂ, ਉਹ ਨਹੀਂ, ਉਹ ਨਹੀਂ, ਇਹ ਥੋੜਾ ਸੌਫਟ ਵਾ, ਉਹ ਥੋੜਾ ਹਾਰਡ ਜਿਹੇ ਦੇ ਵਿੱਚ ਵਾ। ਇਹ ਨਾਲੇ ਥੋੜਾ ਜਿਹਾ ਆਪਣਾ ਜੈਨੂਅਨ ਜਿਹੇ ਪ੍ਰਾਈਸ ਤੇ ਆ, ਉਹ ਮੇਰੇ ਵਾਲਾ ਥੋੜਾ ਮਹਿੰਗਾ ਦਿੱਤਾ ਉਹਨਾਂ ਨੇ।
ਕਿਉਂ?
ਪਤਾ ਨਹੀਂ, ਮੈਂ ਆਪ ਹੈਰਾਨ ਰਹਿ ਗਿਆ ਵੀ ਮੇਰੇ ਵਾਲਾ ਕਿਉਂ ਮਹਿੰਗਾ ਦਿੱਤਾ ਵੀ ਯਾਰ। ਇਹ ਸਗੋਂ ਠੀਕ ਰੇਟ ਤੇ ਦਿੱਤਾ ਈ।
ਉਹਨਾਂ ਕੋਲ ਜਿਹੜੇ ਉਹ ਤੀਰਥਾਂ ਵਾਲੇ?
ਨਹੀਂ, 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 ਭੂਸ਼ਣ ਕੋ।
ਅੱਛਾ, ਅੱਛਾ।
ਠੀਕ ਹੈ। ਇਹ ਆਇਆ ਈ ਉਹ। ਸਹੀ ਹੈ ਨਾ ਇਹ? ਹਨਾ, ਠੀਕ ਹੈ। ਜੇਬੇ ਵੇਖਦੇ ਕਿੰਨੇ ਖੁੱਲੇ ਅੰਮੀ। ਜੇਬ ਆਹ ਖੁੱਲੇ ਆ। ਠੀਕ ਹੈ। ਆਹ ਨਾਲੇ ਫਰ ਜਿਹੀ ਲੱਗੀ ਇੱਥੇ ਕਾਲਰ ਤੇ। ਉਹ ਲੈ, ਆ ਕੇ ਨਿਕਲੀ, ਉਹ ਲੱਥ ਵੀ ਜਾਂਦੀ ਹੈ ਫਰ ਸੰਦੀਪ, ਲੈ।
ਬਟਨ ਹੋਣੇ ਨਾ।
ਬਟਨ ਫਰ ਲੱਥ ਵੀ, ਆਹ ਵਧੀਆ, ਉਹ ਇਹਦਾ ਮਤਲਬ ਸਾਰਿਆਂ ਨੂੰ ਫਿਰ ਲੱਗੀ ਹੋਊਗੀ, ਲੱਥ ਵੀ ਜਾਂਦੀ ਆ। ਇਹ ਤਾਂ ਬਹੁਤ ਵਧੀਆ ਸਿਸਟਮ ਆ ਯਾਰ ਫਿਰ ਇਹ ਤਾਂ, ਹਨਾ?
ਮੇਰੇ ਹੀ ਪਾਉਣਾ ਹੋਵੇ।
ਹਨਾ, ਜੇ ਪਾਉਣਾ ਹੋਵੇ ਤੇ ਪਾ ਸਕਦੇ ਫਰ ਵਾਲਾ ਵੀ ਆ। ਕੰਨ ਜਿਹਾ ਇਹਦੇ ਵਿੱਚ ਫਸਣਾ ਹੀ ਹੋਣਾ, ਨਿਕਲ ਗਿਆ ਹੁਣ ਅਜੇ। ਹਾਂ, ਇੱਕ ਮੰਮੀ ਨੇ ਆ ਲਿਆਂਦਾ ਨਾਈਟ ਸੂਟ ਜਿਹਾ। ਇਹ ਨਵੀਂ ਦੁਕਾਨ ਤੋਂ ਇੱਕ ਤੋਂ ਲੈ ਕੇ ਆਏ। ਉਹ ਮੈਂ ਕਿਰਨ ਨੂੰ ਵੀ ਦੱਸਾਂਗਾ, ਦੁਕਾਨ ਠੀਕ ਹੈ ਵੀ, ਉਹ ਵੀ ਠੀਕ ਲਾਉਂਦਾ ਰੇਟ ਆਪਾਂ ਨੂੰ।
ਦੇਣ ਦੇ 350।
ਠੀਕ ਹੈ ਨਾ? ਹਾਂ। ਨਾਲ ਪਜਾਮਾ ਇਹਦੇ।
ਆਹ ਟੋਪੀ ਲੈ ਕੇ।
ਹਾਂ, ਟੋਪੀ ਇੱਕ ਲਿਆਂਦੀ। ਟੋਪੀ ਲਿਆਂਦੀ ਸਿੰਬਲ ਚੌਂਕ ਚੋਂ। ਹਾਂ, ਠੀਕ ਹੈ।
ਹਾਏ ਹਾਏ।
ਆਹ ਸੂਟ ਨੂੰ ਜਿਹੜਾ ਉਧਰੋਂ ਪੈਸੇ ਦਿੱਤੇ ਸੀ ਨਾ ਮੰਮੀ ਨੇ ਇਹਨੂੰ, ਤੇ ਇਹ ਸੂਟ ਲੈ ਲਿਆ ਇਹਨੇ। ਇਹ ਉਹ ਦੁਕਾਨ ਤੋਂ ਲਿਆਂਦਾ, ਬਾਲੇ ਦੀ ਦੁਕਾਨ ਤੋਂ। ਠੀਕ ਆ।
ਪਹੁੰਚਾਂਗੇ ਵੀ ਉਹਦੇ ਤੇ? ਨਹੀਂ, ਸਿੰਪਲ ਹੀ ਹੈ।
ਪਹੁੰਚੇ ਤੇ ਇਹ ਭਲਾ ਨਹੀਂ, ਸਿੰਪਲ ਹੀ ਆ।
ਇਹ ਨਹੀਂ ਲੱਗਦਾ ਠੀਕ ਕਰਾਉਣਾ ਪੈਣਾ। ਪਤਾ ਨਹੀਂ।
ਵੇਖ ਲੂਗੀ ਪਾ ਕੇ, ਜੇ ਕਰਾਉਣਾ ਪਊ ਕਰਾ ਲਈਂ, ਨਹੀਂ ਤੇ ਲੋਹੜੀ ਤੇ ਪਾ ਲਈਂ ਕੱਲ੍ਹ। ਮਾੜਾ ਜਿਹਾ ਕਰਾ ਕਰੂ ਨਹੀਂ ਠੀਕ। ਦਾਦਾ, ਦਾਦਾ ਆ ਗਏ। ਦਾਦੇ ਨੂੰ ਤੇ ਸਾਰੀ ਦਿਹਾੜੀ ਯਾਦ ਹੀ ਕਰਦੀ ਰਹਿੰਦੀ। ਲੈ ਲੈ।
ਹੁਣ ਨਾ ਖਿਲਾਰ ਦੀਂ।
ਕੱਪੜੇ ਬਦਲਤੇ। ਆਪਣਾ ਭਰਾ ਇੱਕ ਇੰਸਟਾਗ੍ਰਾਮ ਤੇ ਕਾਫੀ ਜ਼ਿਆਦਾ ਫੇਮਸ ਆ। ਮੈਂ ਤੇ ਆਇਆ ਵਾਂ ਉਹਨੂੰ ਮਿਲਣ ਵਾਸਤੇ, ਤੇ ਜਿੱਥੇ ਲੋਕੇਸ਼ਨ ਉਹਨੇ ਭੇਜੀ, ਲੋਕੇਸ਼ਨ ਤੇ ਖੜ੍ਹ ਗਏ ਆਣ ਕੇ, ਹੁਣ ਤੇ ਕਾਲ ਕਰਦੇ ਆ। ਤੇ ਤੁਸੀਂ ਵੈਸੇ ਮੋਸਟਲੀ ਉਹਨਾਂ ਦੀਆਂ ਰੀਲਾਂ ਵਗੈਰਾ ਤੇ ਦੇਖੀਆਂ ਹੀ ਆ, ਤੇ ਮਿਲਾਉਂਦੇ ਆ ਉਹਦੇ ਨਾਲ।
ਲਓ ਜੀ, ਭਰਾ ਨੂੰ ਤੇ ਤੁਸੀਂ ਸਾਰੇ ਜਾਣਿਆਂ ਨੇ ਮੈਨੂੰ ਉਮੀਦ ਆ ਵੀ ਪਛਾਣ ਲਿਆ ਹੋਊਗਾ। ਜਿਹੜੇ ਨਹੀਂ ਜਾਣਦੇ ਤੇ ਮੈਂ ਕੋਸ਼ਿਸ਼ ਕਰਾਂਗਾ ਇੰਸਟਾਗ੍ਰਾਮ ਆਈਡੀ ਜਿਹੜੀ ਨੇ ਮੈਂਸ਼ਨ ਕਰਦਾ, ਫਿਰ ਲਗਭਗ ਸਾਰੇ ਜਣੇ ਪਹਿਚਾਣ ਹੀ ਲਓਗੇ।
ਬਿਲਕੁਲ।
ਬਹੁਤ ਵਧੀਆ ਲੱਗਾ ਨੇਚਰ। ਕਾਫੀ ਟਾਈਮ ਹੋ ਗਿਆ, ਆਪਾਂ ਕਾਫੀ ਚਿਰਾਂ ਬਾਅਦ ਮਿਲੇ ਆ ਵੀ ਟਵਿੰਸ ਹੁਣੀ ਜਿਹੜੇ ਅੰਮ੍ਰਿਤਸਰ ਦੇ ਮੁੰਡੇ ਨੇ, ਉਹਨਾਂ ਦੇ ਭਰਾ ਦੀ ਮੈਰਿਜ ਤੇ ਗਏ ਸੀ ਆਪਾਂ ਉਦੋਂ ਇਕੱਠੇ ਹੀ ਤੇ।
ਉਹਨਾਂ ਦੇ ਭਰਾ ਦੇ ਵਿਆਹ ਤੇ ਮਿਲੇ ਸੀ। ਉਦੋਂ ਭਾਈ ਦੀ ਤਿਆਰੀਆਂ ਚੱਲ ਰਹੀਆਂ ਸੀ ਵਿਆਹ ਦੀਆਂ, ਫਿਰ ਮੌਕੇ ਤੇ ਹੀ ਸਰਪ੍ਰਾਈਜ਼ ਹੋ ਗਿਆ ਤੇ ਹੁਣ ਕਾਕਾ ਵੀ ਹੋ ਗਿਆ, ਦੇਖ ਲਓ।
ਬਿਲਕੁਲ ਬਿਲਕੁਲ, ਸਹੀ ਗੱਲ ਹੈ। ਬਿਲਕੁਲ। ਹੁਣ ਗੁੜੀਆ ਆ।
ਗੁੜੀਆ ਹੋ ਗਈ ਆ।
ਤੇ ਘਰੋਂ ਹੋ ਕੇ ਜਾਇਓ ਯਾਰ ਪੱਕਾ, ਠੀਕ ਹੈ।
ਜ਼ਰੂਰ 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 ਹੋ ਕੇ ਜਾਵਾਂਗੇ।
ਤੇ ਲੋਹੜੀ ਮੈਨੂੰ ਉਮੀਦ ਆ ਵੀ ਇੱਥੇ ਮਨਾਉਣਗੇ ਵੀ।
ਹਾਂ, ਲੋਹੜੀ ਇੱਥੇ ਐਤਕੀ ਬਟਾਲੇ ਦੀ ਦੇਖਣੀ ਆ, ਦਿੱਲੀ ਦੀ ਦੇਖ ਲਈ, ਦਿੱਲੀ ਕੁਛ ਹੁੰਦਾ ਨਹੀਂ।
ਬਟਾਲੇ ਦੀ।
ਅੰਮ੍ਰਿਤਸਰ ਦੀ ਤਾਂ ਤੁਹਾਨੂੰ ਪਤਾ ਸਪੈਸ਼ਲ ਆ, ਸਪੈਸ਼ਲ ਆ।
ਅੰਮ੍ਰਿਤਸਰ ਦੀ ਸਭ ਨਾਲੋਂ ਵਧੀਆ ਅੰਮ੍ਰਿਤਸਰ ਦੀ, ਹਾਂ।
ਤੇ ਇੱਥੇ ਤਾਂ ਦੇਖੋ ਹੁਣ ਵੇਖਾਂਗੇ ਹੁਣ ਕੀ ਬਣਦਾ ਵਾ।
ਯਾਰ ਅੰਮ੍ਰਿਤਸਰ ਸ਼ਹਿਰ ਬਹੁਤ ਵੱਡਾ ਨਾ ਯਾਰ, ਅੰਮ੍ਰਿਤਸਰ ਦੀ ਤੇ ਲੋਹੜੀ ਸਭ ਨੂੰ ਪਹਿਲੇ ਨੰਬਰ ਤੇ ਆਉਂਦੀ ਨਾ।
ਹਾਂ, ਸਹੀ ਗੱਲ ਆ, ਬੈਸਟ।
ਲੋਹੜੀ ਤੇ ਅੰਮ੍ਰਿਤਸਰ ਦੀ ਇੱਕ ਲੱਸੀ ਹੋ ਗਈ, ਹੋਰ ਕੀ, ਹਾਂ, ਨਾਨ ਜਿਹਨੂੰ ਆਪਾਂ ਕਹਿੰਦੇ ਕੁਲਚਾ, ਹਾਂ, ਉਹ ਚੀਜ਼, ਇਹ ਦੋ ਤਿੰਨ ਚੀਜ਼ਾਂ ਇੰਨੀਆਂ ਫੇਮਸ ਆ ਇੱਥੇ ਦੇ।
ਲੱਸੀ, ਲੋਹੜੀ, ਕੁਲਚਾ, ਸਾਡਾ ਕੁਲਚਾ, ਕੁਲਚਾ। ਬਿਲਕੁਲ।
ਬਸ ਇਕੱਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਤੇ ਸ਼ਿਵ ਕੁਮਾਰ ਬਟਾਲਵੀ, ਬਸ ਦੋ ਚੀਜ਼ਾਂ ਫੇਮਸ ਆ ਬਸ।
ਹਾਂਜੀ ਹਾਂਜੀ। ਅੱਛਾ, ਹਾਂ, ਸ਼ਿਵ ਕੁਮਾਰ ਦਾ।
ਭਰਾ ਹੁਣ ਮੈਂ ਕਿਹਾ ਚਲੋ ਆਪਣੀ ਛੋਟੀ ਜਿਹੀ ਗੱਡੀ 'ਚ ਗੇੜੀ ਮਰਵਾ ਲਿਆਈਏ ਵੀ।
ਓਹੋ, ਬਹੁਤ ਛੋਟੀ ਗੱਡੀ ਹੈ ਭਾਜੀ, ਬਹੁਤ ਛੋਟੀ ਗੱਡੀ ਹੈ।
ਉਹ ਨਹੀਂ ਨਹੀਂ ਯਾਰ, ਮੈਂ
ਰੱਬ ਇਹੋ ਜੀ ਛੋਟੀ ਗੱਡੀ ਸਾਰਿਆਂ ਨੂੰ ਦੇਵੇ, ਤੁਹਾਨੂੰ ਵੀ ਦੇਵੇ ਜੇ ਦੇਖ ਰਿਹਾ ਤੇ ਮੈਨੂੰ ਵੀ ਦੇਵੇ।
ਨਹੀਂ, ਮੈਂ ਭਲਾ ਛੋਟੀ ਕਿਉਂ ਕਹੀ? ਇਹ ਮੈਂ ਕਹੀ, ਮੈਂ ਵੀ ਜਿੱਦਾਂ ਵੀ ਕੋਈ ਸੋਚੇ ਵੀ ਨਹੀਂ ਆਪਣੇ ਅੱਜ ਫੀਲ ਕਰਾਇਆ ਵੀ ਆਪਣੇ ਕੋਲ ਵੱਡੀ, ਮੈਂ ਇਸ ਕਰਕੇ ਛੋਟੀ ਕਹਿ ਰਿਹਾ ਕਿਉਂਕਿ ਦਿੱਲੀ ਵਿੱਚ ਯਾਰ ਬੰਦੇ ਨੇ ਇਹਦੇ ਨਾਲੋਂ ਕਈ ਗੁਣਾ ਵੱਡੀਆਂ ਗੱਡੀਆਂ ਹੁੰਦੀਆਂ ਯਾਰ ਉਧਰ, ਠੀਕ ਹੈ ਨੀ?
ਹਾਂ ਹਾਂ, ਉਹ ਤਾਂ ਚਲੋ ਹੈ ਹੀ।
ਤੇ ਤਾਂ ਕਰਕੇ ਮੈਂ ਛੋਟੀ ਕਿਹਾ।
ਦੇਖੋ, ਗੱਡੀ ਛੋਟੀ ਹੋਵੇ, ਵੱਡੀ ਹੋਵੇ, ਗੱਡੀ ਹੋਣੀ ਹਰ ਇੱਕ ਬੰਦੇ ਕੋਲ ਜ਼ਰੂਰੀ ਹੈ, ਮੇਰੀ ਇਹ ਸੋਚ ਆ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਇੱਕ ਚੀਜ਼ ਵੈਸੇ ਵੇਖੀ ਕਿ ਨਹੀਂ, ਹੁਣ ਜਿਹੜਾ ਵੀ ਬੰਦਾ ਘਰ ਲੈਂਦਾ ਨਾ, ਪਹਿਲਾਂ ਉਹ ਇਹ ਸੋਚਦਾ ਹੁੰਦਾ ਯਾਰ ਗੱਡੀ ਲਾਉਣ ਵਾਸਤੇ ਜਗ੍ਹਾ ਚਾਹੀਦੀ ਆਪਾਂ ਨੂੰ, ਕਿਉਂਕਿ ਗਲੀ ਇੰਨੀ ਖੁੱਲੀ ਹੋਣੀ ਚਾਹੀਦੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਜ਼ਰੂਰੀ ਆ।
ਤੇ ਮੈਂ ਕਿਹਾ ਭਰਾ ਹੁਣਾਂ ਨੂੰ ਆਪਣਾ ਜਿਹੜਾ ਨਵਾਂ ਘਰ ਜਿੱਧਰ ਆਪਣਾ ਤਿਆਰ ਕਰਨ ਲੱਗੇ ਆ, ਸ਼ੁਰੂ ਲੱਗੇ ਆ ਕਰਨ, ਤੇ ਮੈਂ ਕਿਹਾ ਉਧਰ ਗੇੜੀ ਲਵਾ ਲਿਆਉਂਦੇ, ਕਿਉਂਕਿ ਬਟਾਲੇ 'ਚ ਤਾਂ ਹੋਰ ਕੁਝ ਵੀ ਹੈ ਨਹੀਂ ਵੈਸੇ ਘੁੰਮਣ ਵਾਸਤੇ ਐਡਾ ਕੁਝ ਖਾਸ।
ਮੈਂ ਭਾਈ ਨੂੰ ਕਿਹਾ ਮੈਨੂੰ ਕਦੇ ਘੁਮਾ ਫਿਰਾ ਦਿਓ, ਭਾਈ ਕਹਿੰਦੇ ਹੈ ਹੀ ਨਹੀਂ, ਗੁਰਦੁਆਰੇ ਹੈਗੇ ਦੋ, ਜਾਣਾ ਤਾਂ ਦੱਸ। ਮੈਂ ਕਿਹਾ ਉਹਦੇ ਮੈਂ ਦਰਸ਼ਨ ਕੀਤੇ ਹੀ ਹੋਏ ਆ, ਹੁਣ ਉਹਨਾਂ ਦਾ ਪਲਾਟ ਹੀ ਦਰਸ਼ਨ ਕਰ ਲਈਏ।
ਹਾਂ, ਕਹਿੰਦੇ ਕੰਧ ਸਾਹਿਬ ਗੁਰਦੁਆਰੇ ਹੋ ਆਏ ਆ, ਦਰਸ਼ਨ ਕਰ ਆਏ ਆ। ਮੈਂ ਕਿਹਾ ਫਿਰ ਜਾਂ ਤੇ ਹਜੀਰਾ ਪਾਰਕ ਹੈ, ਹੋਰ ਕੁਝ ਨਹੀਂ ਹੈਗਾ ਵੀ।
ਹਾਂ,
ਤੇ ਹੁਣ ਭਾਈ ਹੁਣਾਂ ਨੂੰ ਪਲਾਟ ਜਿਹੜਾ ਉਹ ਦਿਖਾ ਦਿੰਨੇ ਆ। ਲੈ ਵੀ ਇੱਧਰ ਕਿਰਨ ਦੀਦੀ ਹੁਣਾਂ ਲੱਗੇ, ਮੈਂ ਕਿਹਾ ਭਰਾ ਨੂੰ ਪਲਾਟ ਦਿਖਾ ਦੇ, ਆਪਣਾ ਦਿਖਾਤਾ ਆ। ਹੈਂ, ਚੱਲੀ ਜਾਂਦਾ ਕੰਮ, ਲੈਂਟਰ ਪੈ ਹੀ ਜਾਊਗਾ। ਹੋਰ ਆਪਣਾ ਆਹ 2 ਦਿਨ ਤੇ ਹੁਣ ਛੁੱਟੀਆਂ, ਕੱਲ੍ਹ ਵੀ ਛੁੱਟੀ ਤੇ ਪਰਸੋਂ ਵੀ ਛੁੱਟੀ ਆ। ਆਹ ਵੀ ਕੰਧ ਰਹਿ ਗਈਆਂ, ਇੱਕ ਆਹ ਕਮਰੇ ਤੇ ਕਿਚਨ ਦੀ ਕੰਧ ਰਹਿ ਗਈ, ਇਹ ਰਹਿ ਗਈਆਂ ਉੱਚੀਆਂ ਹੋਣ ਵਾਲੀਆਂ, ਬਾਕੀ ਦੀਆਂ ਕਰਤੀਆਂ ਲਗਭਗ ਸਾਰੀਆਂ ਹੀ। ਇੱਧਰ ਵੀ ਆਈਆਂ ਨੇ। ਭਰਾ ਵੀ ਨਹੀਂ ਚੱਲੇ।
ਚੰਗਾ ਜੀ, thank you, bye bye, nice to meet you, ਮਿਲਦੇ ਆ ਅੰਮ੍ਰਿਤਸਰ, ਬਾਏ।
ਓਕੇ ਓਕੇ ਭਰਾ, ਓਕੇ ਜੀ। ਹੁਣ ਚੱਲੇ ਆ ਘਰੇ। ਬਹੁਤ ਵਧੀਆ ਨੇਚਰ ਯਾਰ ਬਾਈ ਦਾ, ਵਧੀਆ ਸੁਭਾਅ ਚੰਗਾ ਆ। ਮੈਂ ਵੀ ਘਰੇ ਚੁੱਪ ਕਰਕੇ ਬੈਠਾ ਸੀ, ਚਲੋ 10 ਮਿੰਟ ਬਾਈ ਦੇ ਨਾਲ ਘੁੰਮ ਲਿਆ ਯਾਰ, ਚੰਗਾ ਜਿਹਾ ਸੁਭਾਅ। ਨਹੀਂ ਤੇ ਕੌਣ ਯਾਦ ਕਰਦਾ ਭਰਾ ਕਿਸੇ ਨੂੰ ਅੱਜ ਕੱਲ੍ਹ ਬਿਜੀ ਸਮੇਂ ਦੇ ਵਿੱਚ। ਮੈਂ ਪਹੁੰਚ ਗਿਆ ਘਰੇ ਤੇ ਸੰਦੀਪ ਹੁਣੀ ਚੱਲੇ, ਪਤਾ ਨਹੀਂ ਕੋਈ ਜੁੱਤੀ ਜਾਤੀ ਵਗੈਰਾ ਕੀ ਲੈਣ ਵਾਸਤੇ ਚੱਲੇ ਨੇ, ਪਤਾ ਨਹੀਂ ਹੁਣ। ਆਹ ਵੇਖੋ, ਇਹਨੂੰ ਇੱਧਰ ਨੂੰ ਬਹਾ ਲਈਦਾ ਸਾਈਕਲ ਦੇ ਉੱਤੇ, ਕਿਉਂਕਿ ਤੁਸੀਂ ਆਖਣਾ ਨਹੀਂ ਇੱਧਰ ਨੂੰ ਨਹੀਂ ਬਹਾਈਦਾ। ਆਹ ਵੇਖੋ, ਪੈਰ ਰੱਖਣ ਵਾਲਾ ਉਹਨਾਂ ਨੇ ਬਣਾਇਆ ਹੋਇਆ ਇੱਧਰ ਵੀ, ਇੱਧਰ ਹੀ ਬਹਿ ਸਕਦੇ ਆ ਇਹਨੂੰ ਵੀ।
ਦੀਦੀ ਜੀ, ਇਹਦਾ ਨਾਂ ਦੀਦੀ ਰੱਖਦਾ ਆਏ। ਲੈ ਵੀ ਇਹਦੀ ਗੱਡੀ ਆ ਗਈ। ਇਹ ਵਧੀਆ ਨਾ ਵੈਸੇ ਹਨਾ, ਬੰਦਾ ਥੱਕਦਾ ਵੀ ਨਹੀਂ ਜਿੱਦਾਂ ਮਰਜ਼ੀ ਹਨਾ। ਚੱਲ ਜੇ। ਹਾਂ। ਮੈਂ ਲਗਾ ਰਿਹਾ ਸੀਗਾ ਆਹ ਵਾਲਾ ਸਵਿਚ ਬੋਰਡ ਲਾਤਾ ਹੈ, ਇਹਨੂੰ ਇੱਦਾਂ ਓਪਨ 'ਚ ਹੀ ਰੱਖਣਾ ਬਸ ਇੱਦਾਂ ਹੀ, ਕਿਉਂਕਿ ਇਹਦੇ 'ਤੇ ਜਿੱਦਾਂ ਰੂਮ ਹੀਟਰ ਮੰਮੀ ਹੁਣੀ ਲਾਇਆ ਕਰਨਗੇ, ਇਹਨੂੰ ਚੁੱਕ ਕੇ ਨੇੜੇ ਲਾ ਲਿਆ ਕਰਨਗੇ ਥੋੜ੍ਹਾ ਇੱਦਾਂ, ਕਿਉਂਕਿ ਆਹ ਤਾਂ ਢੋਅ ਦੇ ਮਗਰ ਲੁਕ ਜਾਂਦਾ। ਮੈਂ ਇਸ ਹਿਸਾਬ ਨਾਲ ਇਹ ਰਖਾਇਆ, ਪਹਿਲਾਂ ਬੈੱਡ ਇੱਧਰ ਲੱਗਦੇ ਹੁੰਦੇ ਸੀ ਨੁੱਕਰ ਦੇ ਵਿੱਚ, ਫਿਰ ਡੈਡੀ ਨੇ ਬੈੱਡ ਉੱਧਰ ਲਾ ਤੇ, ਫਿਰ ਉਹ ਪਿੱਛੇ ਲੁਕ ਜਾਂਦਾ ਹੈ। ਬਾਹਰੋਂ ਬਾਹਰ ਤਾਰ ਪਾ ਕੇ ਤੇ ਟੇਪ ਲਾ ਤੀ ਸੁੱਚ ਦਾ ਵੀ ਟੇਪ ਲਾ ਤੀ ਵੀ ਜਿਹੜਾ ਢੋਅ ਦੇ ਨਾਲ ਇੱਦਾਂ ਦੱਬ ਕੇ ਪਛਾਣ ਹੁਣ ਬੰਦ ਨਾ ਹੋਵੇ। ਆਪਣੇ ਲਈ ਕੀਤਾ ਤਾਂ ਹੈਗਾ ਟਰਾਈ, ਹੁਣ ਦੇਖਦੇ ਹਾਂ ਲੱਗਦਾ ਕਿ ਨਹੀਂ। ਤੇ ਮੋਬਾਈਲ ਚਾਰਜਰ ਤੇ ਲੱਗ ਗਿਆ ਵਾ, ਉਹ ਦੇਖੋ, ਵੇਖਿਓ ਬੰਦ ਹੁੰਦਾ, ਬੰਦ ਹੋ ਗਿਆ, ਇਹ ਚਾਲੂ ਹੋ ਕੇ ਲੱਗ ਗਿਆ। ਤੇ ਹੁਣ ਢੋਅ ਉੱਧਰ ਨੂੰ ਧੱਕ ਕੇ ਇਹਨੂੰ ਕਰ ਦਾਂਗੇ।
ਹਰਗੁਣ ਬਹੁਤ ਜ਼ਿਆਦਾ ਖੁਸ਼ ਹੈ ਬਾਹਰ ਆ ਕੇ। ਹਰਗੁਣ, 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 ਇੱਧਰ ਵੇਖ। ਓ ਚਾ ਜਾਂਦਾ ਵੇ ਬਾਜ਼ਾਰ। ਡਾਂਸ ਹੀ ਕਰਕੇ ਦਿਖਾ ਦਿਓ, ਡਾਂਸ ਹੀ ਕਰੋ। ਆਪਾਂ ਜਾ ਰਹੇ ਹਾਂ ਦੂਸਰੀ ਮਾਰਕੀਟ ਦੇ ਵਿੱਚ। ਨੇੜੇ ਵਾਲੀ ਦੁਕਾਨ ਤੋਂ ਕੁਝ ਪਸੰਦ ਨਹੀਂ ਆਇਆ ਤੇ ਹੁਣ ਅੱਗੋਂ ਦੇਖਦੇ ਜਾ ਕੇ। ਆਪਾਂ ਘਰੋਂ ਨਿਕਲ ਤੇ ਆਈਦਾ, ਬਾਕੀ ਅੱਗੇ ਅੱਗੇ ਜਾਈ ਜਾਈਦਾ, ਕਹਿ ਕੇ ਨੇੜੇ ਦਾ ਤੇ ਫੇਰ ਅੱਗੇ ਚਲ ਜਾਈਦਾ।
ਗੁੜੀਆ ਦੀ ਗੱਡੀ ਲਾ ਤੀ ਇੱਕ ਥਾਂ ਤੇ।
ਹਾਂ, ਔਰ ਲਵਲੀ ਘਰ ਉਹਦੀ ਹਰਗੁਣ ਦੀ ਗੱਡੀ ਲਾਤੀ। ਕਿੱਥੇ ਚੱਲਿਆ ਹਰਗੁਣ, ਕਿੱਥੇ ਚੱਲਿਆ? ਉਹ ਹਨੇਰਾ ਹੋ ਗਿਆ। ਇੱਥੋਂ ਦੇਖਣ ਆਏ ਹਾਂ ਹੁਣ ਆਪਾਂ ਬੈਲੀ ਤੇ ਦੇਖਦੇ ਹਾਂ ਪਸੰਦ ਆਉਂਦੀ ਕਿ ਨਹੀਂ। ਹਰਗੁਣ, ਹਰਗੁਣ, ਹਰਗੁਣ ਬਹੁਤ ਸਤਾਉਂਦੀ ਬਾਹਰ ਆ ਕੇ, ਬਹੁਤ ਜ਼ਿਆਦਾ। ਨਾਲ ਆਏ ਮੰਮੀ। ਆਹ ਜੁੱਤੀ ਵੈਸੇ ਪਸੰਦ ਆਂਦੀ ਪਈ, ਪਰ ਸਾਈਜ਼ ਮੈਨੂੰ ਪਸੰਦ ਨਹੀਂ ਆਈ ਤੇ ਇੱਥੋਂ ਮੰਮੀ ਨੂੰ ਆ ਗਈ ਪਸੰਦ।
ਸੰਦੀਪ ਹੁਣੀ ਗਈਆਂ ਨੇ ਬਾਜ਼ਾਰ ਤੇ ਉਹਨਾਂ ਦੀ ਕਾਲ ਆਈ ਆ ਵੀ ਗੁੜੀਆ ਰੋਣ ਡਈ, ਦੁੱਧ ਵਾਲੀ ਬੋਤਲ ਘਰੇ ਰਹਿ ਗਈ ਆ ਤੇ ਉਹ ਲੈ ਆਓ ਵੀ। ਤੇ ਹੁਣ ਉਹ ਬੋਤਲ ਦੁੱਧ ਵਾਲੀ ਲੈ ਕੇ ਜਾਣ ਡਿਆ ਵਾ। ਆਹ ਗਰਮ ਕਰਕੇ ਦੁੱਧ ਪਾ ਲਿਆ ਵਾ ਤੇ ਜਾ ਰਿਹਾ ਹੁਣ ਗੁਰਦਾਸਪੁਰ ਰੋਡ ਤੇ ਚੱਲ ਗਈਆਂ। ਅਸਲ 'ਚ ਬੋਤਲ ਰਹਿ ਨਹੀਂ ਗਈ ਵੀ ਇਹਨਾਂ ਨੇ ਨੇੜੇ ਹੀ ਜਾਣਾ ਸੀ, ਘਰ ਦੇ ਨੇੜੇ ਹੀ, ਨੇੜੇ ਰੁਕਣਾ ਸੀਗਾ ਤੇ ਉਹ ਕੋਈ ਚੀਜ਼ ਨਹੀਂ ਪਸੰਦ ਆਈ, ਫਿਰ ਇਹ ਗੁਰਦਾਸਪੁਰ ਰੋਡ ਤੇ ਚਲੀਆਂ ਗਈਆਂ ਤੇ ਉਹ ਹੁਣ ਰੋਣ ਲੱਗ ਪਈ ਆ। ਕੱਲ੍ਹ ਲੋਹੜੀ ਆ ਤੇ ਗੁਰਦਾਸਪੁਰ ਰੋਡ ਤੇ ਰਸ਼ ਹੈਗਾ ਵੈਸੇ ਕਾਫੀ ਜ਼ਿਆਦਾ। ਤੇ ਮੰਮੀ ਜੀ ਨੂੰ ਹੁਣ ਦੇਖਣੇ ਪੈਣਗੇ ਕਿੱਥੇ ਕੁ ਜੇ ਨੇ। ਕਹਿੰਦੇ ਵੀ ਗੁਰੂ ਨਾਨਕ ਸਕੂਲ ਦੇ ਲਾਗੇ ਆ, ਬਾਕੀ ਦੇਖੋ।
ਉੱਥੋਂ ਤੇ ਮੈਨੂੰ ਪਸੰਦ ਨਹੀਂ ਆਈ ਸੀ, ਇੱਥੋਂ ਦੇਖਦੇ ਆ ਹੁਣ। ਮੰਮੀ ਨੇ ਉੱਥੋਂ ਲੈ ਲਈ, ਮੰਮੀ ਨੂੰ ਪਸੰਦ ਆ ਗਈ।
ਕੱਪੜੇ ਫੇਰ ਲਿਆਓ।
ਹੂੰ।
ਇਹ ਕੁੜੀ ਨੂੰ ਆਪਣਾ ਮੰਮੀ ਹੋਣੀ ਕਹਿ ਰਹੇ ਬੜਾ ਸਤਾਇਆ ਇਹਨੇ ਲੈ ਵੀ।
ਬੜਾ ਹੀ ਤੰਗ।
ਕੋਈ ਚੀਜ਼ ਨਹੀਂ ਵੇਖਣ ਦਿੱਤੀ। ਤੇ ਇਹਦਾ ਸਾਈਕਲ ਘਰੋਂ ਖੜਿਆ ਸੀ ਤੇ ਸਾਈਕਲ ਉਧਰ ਮੁੜ ਕੇ ਲਵਲੀ ਵੱਲ ਛੱਡ ਆਈਆਂ ਵਾਂ। ਲਵਲੀ ਨੂੰ ਦੱਸ ਕੇ ਆਈਆਂ ਸਾਈਕਲ ਨੇ ਰਾਤਾ ਵਾ? ਅੱਛਾ, ਅੱਛਾ। ਤੇ ਮੁੜ ਕੇ ਗੁਰਦਾਸਪੁਰ ਰੋਡ ਤੇ ਚਲ ਗਈਆਂ, ਮੁੜ ਕੇ ਤੰਗ ਬਹੁਤ ਕੀਤਾ ਇਹਨੇ, ਫਿਰ ਮੈਂ ਦੁੱਧ ਲੈ ਕੇ ਗਿਆ।
ਕੁਛ ਨਹੀਂ ਖਰੀਦਿਆ।
ਕੁਛ ਨਹੀਂ ਖਰੀਦਿਆ ਖਰੂਦਿਆ। ਮੰਮੀ ਨੇ ਪਤਾ ਨਹੀਂ ਕੋਈ ਜੁੱਤੀ ਜੱਤੀ ਕੋਈ ਕੀ ਖਰੀਦਿਆ ਵਾ।
ਮੈਂ ਜੁੱਤੀ ਲਈ ਓਦਾਂ।
ਖਰੀਦਿਆ ਬਸ। ਜੁੱਤੀਆਂ ਲੈਣ ਵਾਸਤੇ ਆ ਗਏ ਆ। ਇਹ ਕਿੱਥੇ ਚੁੰਗੀ ਤੇ? ਮਾਤਾ ਸੁਲੱਖਣੀ ਦੇ ਗੇਟ ਲਾਗੇ। ਉਮਰਪੁਰੇ, ਉਮਰਪੁਰੇ ਸੱਚ। ਇਹ ਕਿੰਨਾ ਖਲਾਰਾ ਪਿਆ ਪਹਿਲਾਂ ਹੀ, ਅਸੀਂ ਨਹੀਂ ਪਵਾਇਆ, ਪਹਿਲਾਂ ਦਾ ਪਿਆ ਏ। ਇਹ ਤੇ ਐਂ ਜਿੱਦਾਂ ਉੱਤੋਂ ਡਿੱਪੇ ਹੁੰਦੇ ਬੂਟ। ਆਹ ਕਸਟਮਰ ਨੂੰ ਦਿਖਾਏ ਹੁੰਦੇ ਆ ਕਿ। ਹਾਂ। ਇਹ ਸੰਦੀਪ ਦੇਖ ਰਹੇ ਆ, ਆਹ ਇਦਾਂ ਦੀਆਂ ਬੰਦ ਜੀਆਂ। ਦੀਦੀ ਜੀ, ਦੀਦੀ। ਹਾਂਜੀ। ਇਹ ਕਾਹਦਾ ਤਾਤਾ? ਪੂਜਾ। ਦਾਦਾ। ਤਾ। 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 ਲੈ, ਲੈ, ਲੈ। ਕੀ ਹੁੰਦਾ ਈ? ਚੱਲ ਦੰਦੀਆਂ ਦਿਖਾ ਦੋ। ਈ ਕਰ ਦੇ, ਈ। ਈ। ਪਾਰੀ ਕਰ ਦੋ, ਪਾਰੀ ਕਰ ਦੇ, ਲੈ, ਪਾਰੀ ਕਰ ਦੇ, ਇਹਦੇ ਪਾਰੀ ਕਰ ਦੋ। ਵਾਹ। ਭਾਜੀ ਹੁਣੀ ਨਾ ਜੁੱਤੀ ਲੈਣ ਵਾਸਤੇ ਗਏ ਹੁਣ ਸੰਦੀਪ ਵਾਸਤੇ, ਪਤਾ ਨਹੀਂ ਕਿਹੜੀ ਦੂਜੀ ਦੁਕਾਨ ਤੇ, ਦੂਜੀ ਤੋਂ ਪਤਾ ਨਹੀਂ ਹੁਣ। ਆਹੋ, ਮੈਂ ਤਾਂ ਕਹਿਣਾ ਮੈਂ ਪਲਾਸਕਟ ਦੇ ਲੈ ਲਾ। ਪਲਾਸਟਿਕ ਕਿ ਪਲਾਸਕਟ ਹੁੰਦੀ? ਪਲਾਸਕਟ, ਆਹੋ। ਆਹ ਲੈ ਲਾ, ਸਹੀ ਗੱਲ ਈ। ਗੱਡੀ ਗੁੱਡੀ ਜਦੋਂ ਧੋਣੀ ਹੋਵੇ, ਨਾਲੇ ਗੱਡੀ ਗੁੱਡੀ ਧੋ ਲਈ। ਹੈਂ? ਪਾਪਾ ਜੀ ਪਾਉਂਦੇ ਹੁੰਦੇ ਸੀ। ਹਾਂ, ਠੀਕ ਆ, ਬਲੈਕ ਜਿਹੀ ਇਦਾਂ ਦੀ ਬਸ ਠੀਕ ਆ, ਗੱਡੀ ਗੁੱਡੀ ਧੋਣ ਵਾਸਤੇ ਠੀਕ ਹੈ।
ਪਾ ਕੇ ਵੇਖੋ।
ਜੁੱਤੀ ਨਹੀਂ ਆਉਣ ਡਈ ਪਸੰਦ। ਉਹ ਉਸ ਦੁਕਾਨ ਤੋਂ ਪਸੰਦ ਨਹੀਂ ਆਏ ਤੇ ਹੁਣ ਦੇਖੋ, ਆਹ ਤੇ ਐਵੇਂ ਜਾਲੀ ਜਿਹੀ ਅਜੇ, ਹੋਰ ਦਿਖਾਉਂਦੇ ਆ ਕੋਈ, ਇਹ ਨਹੀਂ ਸਹੀ ਹੈਗੇ। ਜੁੱਤੀ ਮਸਾਂ ਹੀ ਆਈ ਹੈ ਪਸੰਦ ਕਿਤੇ, ਤੇ ਆਈ ਆ ਇੱਧਰ ਮਾਤਾ ਸੁਲੱਖਣੀ ਦੇ ਗੇਟ ਲਾਗੋਂ। ਇਹ ਕਿਹੜਾ ਏਰੀਆ ਵੱਜਦਾ ਮੰਮੀ ਇਹ? ਹਾਂ, ਉਮਰਪੁਰੇ ਤੋਂ। ਉਮਰਪੁਰੇ ਜੁੱਤੀ ਪਸੰਦ ਆਈ ਹੈ, ਸਾਰਾ ਉਧਰੋਂ ਸ਼ਹਿਰ ਛੱਡ ਕੇ। ਹਾਂ, ਇਹਦਾ ਵੀ ਕਰਨ ਵਾਲਾ ਹਾਲ ਹੋਈ ਜਾਂਦਾ ਹੌਲੀ ਹੌਲੀ ਕਰਕੇ। ਨਹੀਂ, ਸਹੀ ਗੱਲ ਹੈ ਯਾਰ, ਐਵੇਂ ਗਾ। ਉਹ ਵੀ ਬੜੀਆਂ ਦੁਕਾਨਾਂ ਫਿਰਦੀ ਹੁੰਦੀ ਹੈ ਤੇ ਇਹਦਾ ਵੀ ਆਦਤ ਉਹ ਹੋ ਗਈ ਹੁਣ।
ਆ ਜਾਏ ਤੇ ਭਾਵੇਂ ਪਹਿਲੀ ਆ ਜਾਏ।
ਸਹੀ ਗੱਲ ਹੈ।
ਹੈਂ?
ਹੋਰ ਕੀ ਹੈ?
ਕਿਰਨ ਇੱਕ ਵਾਰ ਜਦੋਂ ਰੱਖੜੀ ਤੇ ਸੂਟ ਲੈ ਕੇ ਦਿੱਤਾ ਸੀ।
ਹੋਰ ਕੀ ਹੈ? ਸੂਟ ਪਹਿਲਾਂ ਹੀ ਪਸੰਦ ਆ ਜਾਣਾ ਹੁੰਦਾ ਵਾ, ਐਵੇਂ ਅਗਲੇ ਦੇ ਸੂਟ ਖਲਵਾਈ ਜਾਣੇ ਤੇ ਹੋਰ ਕੀ।
ਢੇਰ ਲੱਗਾ, ਇੰਨਾ ਢੇਰ ਲਾਇਆ ਤੇ ਆਇਆ ਭੈਣਾ, ਉਹਦਾ ਗ੍ਰੇਸ ਕਾਟਨ ਦਾ ਸੂਟ ਹੀ ਆਇਆ ਪਸੰਦ। ਹੈਂ, ਇੰਨੇ ਵਧੀਆ ਵਧੀਆ ਕਢਾਏ ਤੇ ਆਇਆ ਮੁੜ ਕੇ ਫੇਰ ਉਹ ਪਹਿਲਾਂ ਹੀ ਆਂਹਦੀ ਦੇ ਦੋ।
ਆ ਵੇਖ ਲਓ, ਮਾਤਾ ਸੁਲੱਖਣੀ ਦੇ ਗੇਟ ਲਾਗੇ ਘੁੰਮਣ ਡਏ ਆ। ਅੱਜ ਡੈਡੀ ਦਾ ਰਾਜਾ ਸੁੱਤਾ, ਨਹੀਂ ਤੇ ਹੁਣ ਦੱਦਾ ਦੱਦਾ ਕਰਦੀ ਰਹਿੰਦੀ। ਸੰਦੀਪ ਨੂੰ ਠਾਲ ਦੇ, ਮਜ਼ਾਕ ਨਹੀਂ ਹੈ। ਸੰਦੀਪ, ਅੱਜ ਨਾ ਮੰਮੀ ਨੇ ਕਹਿਣਾ ਸੀ ਨਾ ਵੀ ਇਹਦਾ ਮੱਥਾ ਵੱਜਾ ਮੇਰੇ ਕੋਕੇ ਦੇ ਉੱਤੇ ਹਰਗੁਣ ਦੇ, ਤੇ ਮੰਮੀ ਕਹਿੰਦੀ ਅੱਜ ਨਾ ਇਹਨੇ ਮੈਨੂੰ ਮਾਰਿਆ। ਮੈਂ ਕਿਹਾ ਇਹਨੇ ਮਾਰਿਆ, ਮੈਂ ਕਿਹਾ ਖਲੋਇਆ ਜਰਾ।
ਤੇ ਮੈਂ ਕਿਹਾ ایہنے ماریا وا، ਤੇ میں تے ہسن لگ پیا نال ای، مینوں پتا اوہنے کی مارنا۔ تے مڑ کے سندیپ کہندی وی ایہہ ممی نے فیر چکن لگے، کی کرن لگے، تے ایہنے نک دے اتے مੱਥਾ مارتا۔
تے سر پورا ہویا تے اودھر ہور ول ول پانی وجی جاندا۔
تے
ایہنے پچھان لیا سندیپ نے، کہندی سر ماریا ایہنے کہیا۔
اوہ ممی لایا سوئچ بورڈ، ٹھیک آ، اوہ پرلی سائیڈ ایداں رکھتا بس لا کے سدھا ای۔ ٹھیک آ، چارجر وی لا کے میں چیک وی کر کے ویکھ لیا وی انورٹر تے ہے کہ نہیں ہے۔ انورٹر بند کر کے سارے کم کر کے ویکھیا وی۔
انورٹر تے ہیگا۔
پر مینوں تے شک سی نا، میں کہیا ایہہ نہ پٹاکے پے جان بئی روم ہیٹر لایا، مڑ کے فیر پنگا پے جے، تے میں تاں کر کے۔ ایہہ دکان تے سندیپ نے جتی لے کے دتی اے ممی نوں۔ آہ دیکھو، پہلی ممی تیری کیہڑی جتی آ؟ آہ آ؟ ایہو ای آ لگدا۔ ممی والی جتی آہ ای۔ ممی، آہ وکھاؤ بھلا۔ چل سمپل جیہی نا گھر پاؤن واسطے، جداں کرن دیدی تک، کرن دیدی ول وی جانا ہووے تاں بندہ پا کے جا سکدا۔ نہیں نہیں، ممی کہندی گھپلے کیوں لیاندی؟
ہیں؟ ایہہ آئی آ 300 دی۔ میں تے فیر 250 دے دی۔
اچھا اچھا، چل ٹھیک اے۔ ڈبہ وی پورا میچنگ دا ای اے، نال دا ای۔ ہاں ہاں۔ آہ سندیپ والی اے۔ پانی گرم کیتا سندیپ؟
ہاں، ہاں، ایہہ آہ لگا نا۔ کپڑا تے آہ جیہڑا اتلا اوہو جیہا ای آ۔
اک بنے دال، اک بنے رائس بنے ہوئے آ، پھکے چول جیہنوں کہندے آ۔ ایہہ سندیپ نے بنائے آ۔ تے ویسے مینوں پسند تاں نہیں آ، پر چلو دال نال کھا لاں گے تھوڑے بہت، زیادہ نہیں۔ روم ہیٹر لا لیا، میں کہیا ایہہ کدوں لاؤنا ہن، سوئچ بورڈ جیہا لا کے ہٹیا، تہانوں دسیا سی۔ تے چیک وی کر لیا وی انورٹر تے ہے جاں نہیں۔ تے ہرگن پت وی اٹھ کھلوتا، چول کھانے فیر ایہنے۔ بڑے سواد بنے ویسے کہ نہیں؟ تسیں لیا ڈیڈی جی نال اچار؟ اچار دے نال پوری بہہ جا بہہ جا ہوندی کہ نہیں سندیپ؟
اودوں کڑھی والیاں روٹیاں چ لون پاؤن دا چیتا بھل گیا سانوں۔ اسیں نال اچار دئی گئے تے سارے جنے بڑے اچار دے۔
بڑی بڑی بہت سواد بنی۔ کی منگدی؟ پانی منگدی اے، دئیں پانی ایہنوں ہور۔ لو مام پی لو۔ نہیں، ایہہ کی منگدی؟ آہ ڈیڈی جی نے لیا لانگ کوٹ بڑا ودھیا۔ میرے والا یار مہنگا آیا، ایہدے والا سستا آیا۔ میں حیران رہ گیا، میں کہیا وی ایہہ چکر۔
جاندا سی تے تینوں نہیں جاندا اوہ۔
نہیں، مشن نے نا ایہنوں سستا لایا، میرے والا بڑا مہنگا لایا یار۔ میرے والا ڈیڈی ਜੀ 1700 دا۔
ایہدا کنے دا؟
تے ایہدا آیا، ایہہ کنے دا سندیپ؟ اوہ 1300 دا آ، 1300 دا آ۔ ایہدے والا نہیں گا مہنگا، میرے والا مہنگا نا۔ میرے والا 1700 دا، اوہنوں کی 1700 دا لگا؟
ਹੋਰ ਕੀ? ਨਹੀਂ, ਇਹ ਤੇ ਵਧੀਆ ਵਾ, ਇਹ ਤੇ ਬਹੁਤ ਵਧੀਆ। ਮੇਰੇ ਵਾਲਾ ਸ਼ਾਰਟ ਆ ਸਗੋਂ, ਲੌਂਗ ਨਹੀਂ ਹੈਗਾ। ਆਹ ਡੈਡੀ ਜੀ, ਜੱਤ ਜੀ ਵੀ ਲੱਥ ਜਾਂਦੀ ਆ, ਇਹ ਵੀ ਲੱਥ ਜਾਂਦੀ। ਲੈ ਕਾਲਰ ਥੱਲੇ ਵੇਖਿਓ ਹੋਵੇ। ਹਾਂ, ਵਿੱਚੋਂ ਖਿੱਚੀ ਨਹੀਂ ਨਾ, ਖਿੱਚ ਖਿੱਚ ਇਹਨੂੰ। ਇਹ ਨਹੀਂ ਬਹੁ, ਇੱਧਰ ਵੇਖੀ। ਨਹੀਂ ਨਹੀਂ, ਇਹ ਹਾਂ ਕਾਲਰ ਨਿਕਲ ਆਈ ਨਾ ਉਹ। ਡੈਡੀ ਜੀ, ਕਾਲਰ ਨਿਕਲ ਆਈ। ਬਹੁਤ ਵਧੀਆ ਚੀਜ਼ ਆ ਇਹ। ਇਹ ਵੈਸੇ ਵਧੀਆ ਹੀ ਸਹੀ ਆ। ਮੈਂ ਕਹਿੰਦਾ ਡੈਡੀ ਜੀ, ਤੁਹਾਨੂੰ ਨਾ ਮੈਂ ਕੱਲ ਦੀ ਦਿਹਾੜੀ ਛੱਡ ਕੇ ਨਾ ਪਰਸੋਂ ਤੁਹਾਨੂੰ ਵੀ ਲੈ ਕੇ ਦਊਂਗਾ, ਤੁਹਾਨੂੰ ਤੇ ਮੰਮੀ ਨੂੰ ਸੇਮ ਜਿਹੜੇ ਇੱਕੋ ਜਿਹੇ, ਠੀਕ ਆ?
ਮੈਨੂੰ ਹੁਣੇ ਚਾਹੀਦਾ ਵਾ।
ਹੈਂ?
ਮੈਨੂੰ ਹੁਣੇ ਚਾਹੀਦਾ ਵਾ।
ਹੁਣ ਤੇ ਭੂਸ਼ਣ ਵੀ ਦੁਕਾਨ ਬੰਦ ਕਰ ਗਿਆ ਤੇ ਉਹਨੇ ਵੀ, ਉਹ ਵੀ ਦੁਕਾਨ ਬੰਦ ਕਰ ਗਿਆ। ਕੀ ਟਾਈਮ ਹੋਇਆ ਭਲਾ? 9 ਵੱਜ ਗਏ। ਉਹ ਵੀ ਵਿਚਾਰਾ ਸਾਂਭਦਾ ਹੋਣਾ ਵਾ ਤੇ। ਵੇ ਵੇ ਤਾਂ ਹਰਗੁਣ ਵਾਸਤੇ ਨਹੀਂ ਡੈਡੀ ਜੀ ਆਉਂਦਾ Long Coat.
ਦੀਪ ਨੇ ਲਿਆਂਦੀ ਨਾ ਕੋਈ ਚੀਜ਼, ਇਹਨੇ ਵੀ ਜਿੱਦਾਂ ਉਹਨੂੰ ਕਹਿਣਾ, ਤੂੰ ਲਈ ਆ ਨਾ, ਮੈਨੂੰ ਵੀ ਲਿਆ ਕੇ ਦੇ ਮੰਮਾ, ਮੈਨੂੰ ਲਿਆ ਕੇ ਦੇ।
ਮੈਂ ਕਿਹਾ, ਮੰਮੀ, ਇਹਦੇ ਵਾਸਤੇ ਨਹੀਂ Long Coat ਆਉਂਦਾ, ਇਹ ਲੌਂਗ ਹੀ ਪਾਉਂਦੀ ਹੈ।
ਨਹੀਂ, ਇਹਨੂੰ ਫਰਾਕਾਂ ਜ਼ਿਆਦੀਆਂ ਮੈਂ ਕਿਹਾ ਤਾਂ ਪਾਉਣੀ ਆ ਵੀ ਇਹਦਾ ਲੱਕ ਢੱਕਿਆ ਰਹਿੰਦਾ ਇਹਦਾ।
ਇਹ ਗੱਲ ਸਹੀ।
ਨਾ ਕਮੀਜ਼ ਟੀ ਸ਼ਰਟਾਂ ਨਾਲ ਇਹਦਾ ਲੱਕ ਨੰਗਾ ਹੁੰਦਾ, ਠੰਡ ਲੱਗਦੀ ਆ।
ਮੋਟੀ ਕੰਨੀ ਜੀ ਬਣਾਈ।
ਕਿਨਾਰੀ ਵਾਕਈ ਮੋਟੀ, ਬਜ਼ਾਰੀ ਹੈ ਨਾ, ਤਾਂ ਕਰਕੇ। ਲੱਡੂ ਖਾ ਰਹੇ ਆ। ਲਵਲੀ ਦੀ ਲੋਹੜੀ ਆਈ ਜਿਹੜੀ ਭਾਜੀ।
ਆਹੋ।
ਆ ਗੱਲ ਨਹੀਂ ਕਰਨ ਦਿੰਦੀ। ਚਲੋ, ਉਦੋਂ ਦਾ ਬੜਾ ਰੌਲਾ ਪਾਇਆ ਤੇ ਹੁਣ ਮਨ ਵੀ ਭਰ ਗਿਆ। ਬੜਾ ਰੌਲਾ ਪਾਇਆ ਸੀ, ਲੱਡੂ ਲੱਡੂ ਲੱਡੂ। ਪਰ ਇੱਕ ਗੱਲ ਹੈ ਵੀ ਇਹ ਘਰੇ ਬਣਾਈਏ ਨਾ ਤੇ ਵਿੱਚ ਮਸਾਲਾ ਜਿਹਾ ਵਾਹਵਾ ਭਰਿਆ ਜਾਂਦਾ ਵਾ, ਕਿ ਨਹੀਂ? ਇਹ ਚੀਜ਼ ਹੋ ਜਾਂਦੀ ਹੈ ਕਿ
ਉਹ ਸਮਾਨ ਵੀ ਜ਼ਿਆਦਾ ਪੈ ਜਾਂਦਾ।
ਸਮਾਨ ਜ਼ਿਆਦਾ ਪੈ ਜਾਂਦਾ, ਹਾਂ, ਇਹ ਗੱਲ ਸਹੀ ਹੈ।
ਇਹ ਤੋਂ ਇੰਨਾ ਸਮਾਨ ਨਹੀਂ ਪਾਇਆ ਠੂਠੀ ਠਾਠੀ ਜਾਂ ਕਿੱਦਾਂ।